ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਵਤਾਰ ਸਿੰਘ ਜੀ।
ਕੀ ਹਾਲ ਵੀਰ ਜੀ, ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵੀਰ ਜੀ, ਉਹ ਇੱਕ ਸਵਾਲ ਹੈ ਮੇਰਾ।
ਜੀ।
ਦੱਸੋ ਅੱਜ ਕਿ ਇਹ ਜਿਹੜਾ ਰੇਪ, ਧੱਕਾ, ਬਲਾਤਕਾਰ ਜਿਹੜੇ ਕਰ ਰਹੇ ਨੇ ਅੱਜ ਦੇ ਲੋਕ ਨਾ, ਮਤਲਬ ਵਧਿਆ ਹੋਇਆ ਪਾਪ, ਇਹ ਕਿੱਦਾਂ ਰੋਕਿਆ ਜਾ ਸਕਦਾ ਹੈ?
ਇਹ ਤੁਸੀਂ ਸਵਾਲ ਬੜਾ ਸੋਹਣਾ ਕੀਤਾ, ਕਿਉਂਕਿ ਦਿੱਲੀ ਤੇ ਪੂਰੇ ਦੇਸ਼ 'ਚ ਕੁਝ ਮਨੁੱਖ ਹੈ ਜਿਨ੍ਹਾਂ ਦੇ ਦਿਮਾਗ 'ਚ ਦਰਿੰਦਗੀ ਭਰੀ ਹੈ।
ਜੀ।
ਔਰ ਇਹ ਦਰਿੰਦਗੀ ਜਿਹੜੀ ਹੈਗੀ ਆ, ਇਹਨੂੰ ਕੱਢਣ ਵਾਸਤੇ ਉਹਨਾਂ ਨੂੰ ਐਸਾ ਮਾਹੌਲ ਚਾਹੀਦਾ ਜਿਸ ਮਾਹੌਲ ਦੇ ਵਿੱਚ ਉਹਨਾਂ ਦਾ ਜਿਹੜੇ ਦਿਮਾਗ 'ਚ ਕੂੜ ਭਰਿਆ, ਦਰਿੰਦਗੀ ਭਰੀ ਆ, ਉਹ ਕਿਵੇਂ ਉਹਨਾਂ ਤੋਂ ਪਿੱਛਾ ਛਡਾਉਣਾ।
ਜੀ।
ਔਰ ਉਹ ਇੱਕੋ ਇੱਕ ਇਹਦਾ ਹੱਲ ਹੈ। ਉਹ ਹੱਲ ਇਹ ਹੈ ਕਿ ਜਿੰਨੇ ਵੀ ਸਕੂਲ ਹੈ, ਕਾਲਜ ਹੈ, ਉਹਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਾਇਆ ਜਾਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਾ ਕੇ ਉਹਨਾਂ ਨੂੰ ਸਿੱਧੇ ਰਸਤੇ ਤੇ ਤੁਰ ਕੇ ਇਸ ਮਾਸੂਮੀਅਤ ਤੇ ਹੋ ਰਹੇ ਜ਼ੁਲਮ, ਜਿਸ ਬੱਚੇ ਨਾਲ ਧੱਕਾ ਹੋ ਰਿਹਾ, ਉਹ ਇੱਕ ਮਾਸੂਮ ਹੈ।
ਜੀ।
ਔਰ ਉਹਦੀ ਮਰਜ਼ੀ ਤੋਂ ਬਗੈਰ ਦਰਿੰਦਗੀ ਕੀਤੀ ਜਾ ਰਹੀ ਹੈ।
ਜੀ।
ਇਹ ਇੱਕ ਗੁਨਾਹ ਹੈ, ਕਤਲ ਹੈ। ਤੋ ਇਹਨੂੰ ਤਾਂ ਹੀ ਰੋਕ ਸਕਦੇ ਆ, ਇੱਕੋ ਇੱਕ ਹੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਜਦ ਤੱਕ ਇਨਸਾਨ ਨੂੰ ਸਮਝ ਨਹੀਂ ਆਉਂਦੀ, ਮਨੁੱਖ ਨੂੰ ਸਮਝ, ਤਦ ਤੱਕ ਉਹ ਦਰਿੰਦਗੀ ਕਰਨ ਤੋਂ ਨਹੀਂ ਰੁਕੇਗਾ। ਤੋ ਇਸ ਕਰਕੇ ਮੇਰੇ ਆਪਣੀ ਜੋ ਸੋਚ ਹੈ, ਉਹ ਇਹੀ ਹੈ ਕਿ ਅਸੀਂ ਜਦ ਤੱਕ ਦੂਸਰੇ ਦੀਆਂ ਧੀਆਂ ਤੇ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਨਹੀਂ ਸਮਝਦੇ, ਔਰ ਗੁਰਬਾਣੀ ਦਾ ਇਹੀ ਸੰਦੇਸ਼ ਹੈ, ਬਿਲਕੁਲ, ਕਿ ਸਾਰੀਆਂ ਹੀ ਮਾਵਾਂ ਤੇ ਧੀਆਂ ਬਰਾਬਰ ਹੈ।
ਜੀ।
ਤੋ ਇਸ ਕਰਕੇ ਰੇਪ ਜਿਹੜਾ ਹੈ, ਬਲਾਤਕਾਰ ਜਿਹੜਾ ਹੈਗਾ, ਉਹ ਤਾਂ ਹੀ ਰੁਕ ਸਕਦਾ ਕਿ ਜਦੋਂ ਅਸੀਂ ਦੂਸਰੇ ਮਨੁੱਖ ਦੀ, ਦੂਸਰੇ ਪਰਿਵਾਰ ਦੀ ਧੀ ਭੈਣ ਨੂੰ ਆਪਣੀ ਸਮਝਾਂਗੇ। ਤੇ ਇਹੀ ਗੁਰਬਾਣੀ 'ਚ ਸੰਦੇਸ਼ ਹੈ। ਤੇ ਇਸ ਕਰਕੇ ਜੇ ਇਹ ਧੱਕਾ ਰੋਕਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਪੜ੍ਹਾਉਣਾ ਹੀ ਪਏਗਾ।
ਕਿਆ ਬਾਤ ਹੈ ਵੀਰ ਜੀ, ਆਪ ਜੀ ਦੇ ਬਹੁਤ ਸੋਹਣਾ ਵਿਚਾਰ ਲੱਗੇ ਤੇ ਅੱਗੇ ਵੀ ਇਸ ਤਰ੍ਹਾਂ ਕੋਈ ਪੁੱਛਦੇ ਰਹਾਂਗੇ ਆਪ ਜੀ ਤੋਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।